ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਤੇ ਸੀਬੀ ਇਨਫੋਟੈਕ ਦੀ ਪੂਰੀ ਟੀਮ ਵੱਲੋਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੇ ਲੋਹੜੀ ਦੀਆਂ ਵੀ ਲੱਖ ਲੱਖ ਵਧਾਈਆਂ। ਲੋਹੜੀ ਦਾ ਤਿਉਹਾਰ ਜਿੱਦਾਂ ਕਾਫੀ ਪੰਜਾਬੀਆਂ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ, ਬਟ ਕੁਛ ਸਾਲਾਂ ਤੋਂ ਆਪਾਂ ਦੇਖਦੇ ਦੇਖ ਰਹੇ ਹਾਂ ਕਿ ਇਸ ਤਿਉਹਾਰ ਦੇ ਉੱਤੇ ਜਿਹੜੀ ਚਾਈਨਾ ਡੋਰ ਦੀ ਵਰਤੋਂ ਉਹ ਕਾਫੀ ਜ਼ਿਆਦਾ ਵੱਧ ਰਹੀ ਹੈ। ਪ੍ਰਸ਼ਾਸਨ ਵੱਲੋਂ ਵੀ ਇਸ ਚੀਜ਼ ਨੂੰ ਰੋਕਣ ਦੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਟ ਮੈਂ ਅੱਜ ਦੀ ਯੂਥ ਨੂੰ ਇੱਕ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਏ ਐਂਡ ਇਹ ਖੁਸ਼ੀਆਂ ਭਰੇ ਤਿਉ ਖੁਸ਼ੀਆਂ ਭਰੇ ਤਿਉਹਾਰ ਨੂੰ ਖੂਨੀ ਤਿਉਹਾਰ ਦੇ ਵਿੱਚ ਤਬਦੀਲ ਨਾ ਕੀਤਾ ਜਾਏ, ਕਿਉਂਕਿ ਕਾਫੀ ਜ਼ਿਆਦਾ ਮੌਤਾਂ ਜਿਹੜੀਆਂ ਵਾ ਉਹ ਇਸ ਚਾਈਨਾ ਡੋਰ ਦੀ ਵਜ੍ਹਾ ਦੇ ਨਾਲ ਹੋ ਰਹੀਆਂ ਆ। ਅਤੇ ਅੱਜ ਦੀ ਯੰਗ ਜਨਰੇਸ਼ਨ ਨੂੰ, ਨਿਊ ਯੂਥ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਅਤੇ ਚਾਈਨਾ ਡੋਰ ਦਾ ਯੂਜ਼ ਜਿਹੜਾ ਵਾ ਉਹ ਬਿਲਕੁਲ ਬੰਦ ਕਰ ਦੇਣਾ ਚਾਹੀਦਾ। ਐਂਡ ਸਿੰਪਲ ਜਿਹੜੀ ਧਾਗੇ ਵਾਲੀ ਡੋਰ ਹੈ, ਉਹ ਚੀ ਉਹਨੂੰ ਯੂਜ਼ ਕਰਕੇ ਆਪਣੇ ਤਿਉਹਾਰ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਸੈਲੀਬ੍ਰੇਟ ਕਰਨਾ ਚਾਹੀਦਾ ਆ।
ਮੈਡਮ, ਇੱਕ ਹੋਰ ਗੱਲ ਦੇਖਣ ਚਾਹੀਏ ਕਿ ਅ, ਇਸ ਨੂੰ ਲੈ ਕੇ ਜਿਵੇਂ ਪਿਛਲੇ ਸਾਲ ਵੀ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਸੀ, ਸਜ਼ਾ ਤੱਕ ਰੱਖੀ ਸੀ, ਜੁਰਮਾਨਾ ਵੀ ਰੱਖਿਆ ਸੀ, ਪਰ ਫਿਰ ਵੀ ਲੋਕ ਜਿਹੜੇ ਉਹ ਨਹੀਂ ਹਟ ਰਹੇ।
ਹਾਂਜੀ।
ਤੇ ਉਹਨਾਂ ਦੇ ਮਾਤਾ ਪਿਤਾ ਦਾ ਬੱਚਿਆਂ ਦੇ ਖਾਸ ਤੌਰ ਤੇ ਵੱਡਾ ਰੋਲ ਹੁੰਦਾ, ਕਿਉਂਕਿ ਮਾਤਾ ਪਿਤਾ ਨੂੰ ਪਤਾ ਹੁੰਦਾ ਵਾ ਕਿ ਸਾਡਾ ਬੱਚਾ ਕੀ ਕਰ ਰਿਹਾ। ਤੇ ਮਾਤਾ ਪਿਤਾ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ। ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ ਕਿ ਅਗਰ ਕਿਸੇ ਬੱਚੇ ਦੀ ਰਸਤੇ 'ਤੇ ਜਾਂਦੇ ਹੋਏ ਅੱਜ ਗੱਟੂ ਜਿਹੜੀ ਚਾਈਨਾ ਡੋਰ ਆ ਉਹ ਲੱਗ ਰਹੀ ਆ, ਉਹਦੀ ਮੌਤ ਹੋ ਰਹੀ ਆ, ਕੱਲ੍ਹ ਨੂੰ ਉਹਦੀ ਜਗ੍ਹਾ 'ਤੇ ਤੁਹਾਡਾ ਆਪਣਾ ਬੱਚਾ ਵੀ ਹੋ ਸਕਦਾ ਆ। ਅਤੇ ਇਸ ਚੀਜ਼ ਨੂੰ ਆਪਣੇ ਬੱਚਿਆਂ ਨੂੰ ਸਮਝਾਓ ਕਿ ਨਹੀਂ, ਇਹ ਚੀਜ਼ ਦੀ ਵਰਤੋਂ ਕਰਨੀ ਜਿਹੜੀ ਆ ਉਹ ਬਿਲਕੁਲ ਵੀ ਸਹੀ ਚੀਜ਼ ਨਹੀਂ ਹੈਗੀ। ਬੱਚੇ ਟੀਨੇਜਰ ਏਜ ਦੇ ਵਿੱਚ ਹੁੰਦੇ ਆ, ਇੱਕ ਦੂਸਰੇ ਨੂੰ ਦੇਖਦੇ ਹੋਏ ਉਹ ਡਿਮਾਂਡ ਕਰਦੇ ਆ ਕਿ ਨਹੀਂ, ਆਪਾਂ ਵੀ ਇਹੀ ਚੀਜ਼, ਇਹੀ ਚਾਈਨਾ ਡੋਰ ਦਾ ਹੀ ਯੂਜ਼ ਕਰਨਾ ਆ। ਬਟ ਪੇਰੈਂਟਸ ਹੈ, ਪੇਰੈਂਟਸ ਥੋੜ੍ਹਾ ਸਟ੍ਰਿਕ ਹੋ ਸਕਦੇ ਆ ਆਪਣੇ ਬੱਚਿਆਂ ਦੇ ਨਾਲ ਅਤੇ ਉਹਨਾਂ ਨੂੰ ਮਨ੍ਹਾ ਕਰ ਸਕਦੇ ਆ ਕਿ ਨਹੀਂ, ਤੁਸੀਂ ਚਾਈਨਾ ਡੋਰ ਦਾ ਯੂਜ਼ ਨਾ ਕਰੋ, ਕਿਉਂਕਿ ਅਗਰ ਅੱਜ ਕਿਸੇ ਦੀ ਡੈਥ ਹੋ ਰਹੀ ਹੈ, ਕੱਲ੍ਹ ਨੂੰ ਉਸ ਜਗ੍ਹਾ ਦੇ ਉੱਤੇ ਉਹਨਾਂ ਦਾ ਬੱਚਾ ਵੀ ਹੋ ਸਕਦਾ ਆ। ਜਿਹੜਾ ਲੋਹੜੀ ਆ ਇੱਕ ਖੁਸ਼ੀਆਂ ਭਰਿਆ ਤਿਉਹਾਰ ਆ ਐਂਡ ਸਾਰੇ ਲੋਕ ਇਹਨੂੰ ਵਧੀਆ ਧੂਮ ਧਾਮ ਦੇ ਨਾਲ ਮਨਾਉਂਦੇ ਆ, ਬਟ ਕੁਛ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਕਿ ਕਈਆਂ ਦੇ ਘਰ ਦੇ ਵਿੱਚ ਲੋਹੜੀ ਤੱਕ ਵੀ ਨਹੀਂ ਮਨਾਈ ਜਾਂਦੀ ਹੈਗੀ। ਅਤੇ ਆਪਾਂ ਸਾਰੇ ਇਕਜੁੱਟ ਹੋਣ ਦੀ ਜ਼ਰੂਰਤ ਹੈ ਇਸ ਟਾਈਮ ਦੇ ਉੱਤੇ ਅਤੇ ਚਾਈਨਾ ਡੋਰ ਨੂੰ ਬਾਈਕੋਟ ਕਰਦਿਆਂ ਹੋਇਆ ਸਿੰਪਲ ਧਾਗੇ ਵਾਲੀ ਡੋਰ, ਕਿਉਂਕਿ ਪਹਿਲਾਂ ਵੀ ਉਹੀ ਡੋਰ ਦੇ ਉੱਤੇ ਆਪਾਂ ਆਪਣੀਆਂ ਕਾਈਟਸ ਜਿਹੜੀਆਂ ਹੈਗੀਆਂ ਵਧਾਉਂਦੇ ਸੀਗੇ ਅਤੇ ਸਾਰੇ ਜਾਣੇ ਵਧੀਆ ਤਰੀਕੇ ਦੇ ਨਾਲ ਤਿਉਹਾਰ ਮਨਾਉਂਦੇ ਸੀਗੇ, ਅਤੇ ਕਿਉਂ ਨਾ ਉਹ ਟਾਈਮ ਆਪਾਂ ਦੁਬਾਰਾ ਤੋਂ ਵਾਪਿਸ ਲੈ ਕੇ ਆਈਏ ਅਤੇ ਚਾਈਨਾ ਡੋਰ ਨੂੰ ਬਾਈਕੋਟ ਕਰੀਏ।
ਤੁਹਾਡੇ ਵੱਲੋਂ ਆਪਣੇ ਸੈਂਟਰ ਵਿੱਚ ਵੀ ਅ, ਜਾਗਰੂਕ ਕੀਤਾ ਜਾ ਰਿਹਾ, ਆਪਾਂ ਅ, ਦੇਖਿਆ ਕਾਫੀ ਵਾਰ ਬੱਚਿਆਂ ਨੂੰ ਜਿਹੜਾ ਸਮਝਾਇਆ ਜਾਂਦਾ। ਸੋ ਕਿਵੇਂ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੈਂਟਰ ਦੇ?
ਆਪਾਂ ਤਾਂ ਸਾਰੇ ਬੱਚਿਆਂ ਨੂੰ ਇਹੀ ਚੀਜ਼ ਬੋਲੀ ਹੈ ਕਿ ਚਾਈਨਾ ਡੋਰ ਨਹੀਂ ਯੂਜ਼ ਕਰੋ, ਅਤੇ ਆਪਾਂ ਬੱਚਿਆਂ ਨੂੰ ਇਹਦੇ ਪ੍ਰੋਜ਼ ਐਂਡ ਕੌਨਸ ਵੀ ਦੱਸੇ ਆ ਕਿ ਚਾਈਨਾ ਡੋਰ ਕਿਉਂ ਨਹੀਂ ਯੂਜ਼ ਕਰਨੀ ਚਾਹੀਦੀ ਹੈਗੀ। ਸਿਰਫ ਸਾਨੂੰ ਦੋ ਮਿੰਟ ਦੀ ਖੁਸ਼ੀ ਦੇ ਲਈ ਕਿ ਹਾਂ ਕਿ ਬਹੁਤ ਵਧੀਆ ਲੱਗਦਾ ਪਿਆ ਆ ਉਹ ਚੀਜ਼ ਦੇ ਚਾਈਨਾ ਡੋਰ ਨੂੰ ਯੂਜ਼ ਕਰਕੇ ਗੁੱਡੀ ਚੜ੍ਹਾਉਂਦਿਆਂ ਹੋਇਆਂ, ਸਿਰਫ ਇੱਕ ਪੁਆਇੰਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਨੂੰ ਬਾਕੀ ਚੀਜ਼ਾਂ ਪਿੱਛੇ ਨਹੀਂ ਛੱਡਣੀਆਂ ਚਾਹੀਦੀਆਂ ਹੈਗੀਆਂ। ਇਹ ਇੱਕ ਖੁਸ਼ੀਆਂ ਭਰਿਆ ਤਿਉਹਾਰ ਕਿਸੇ ਦੀ ਜ਼ਿੰਦਗੀ ਵੀ ਲੈ ਸਕਦਾ ਆ, ਸੋ ਚਾਈਨਾ ਡੋਰ ਨੂੰ ਪਲੀਜ਼ ਪਲੀਜ਼ ਬਾਈਕੋਟ ਕੀਤਾ ਜਾਏ।